ਇਹ ਕਹਾਣੀ ਸ਼ਾਹਪੁਰ ਪਿੰਡ ਦੇ ਇੱਕ ਛੋਟੇ ਜਿਹੇ ਕਸਬੇ ਦੀ ਹੈ। ਸੋਨੀਆ ਇੱਕ ਮਨਮੋਹਕ ਕੁੜੀ ਸੀ, ਜੋ ਨਾ ਸਿਰਫ਼ ਆਪਣੀ ਮਾਸੂਮੀਅਤ ਸਗੋਂ ਆਪਣੀਆਂ ਹਰੀਆਂ ਭਰੀਆਂ ਅੱਖਾਂ ਕਾਰਨ ਪੂਰੇ ਪਿੰਡ ਵਿੱਚ ਮਸ਼ਹੂਰ ਸੀ। ਪਰ ਕੁਦਰਤ ਦੀ ਦਿੱਤੀ ਇਹ ਖੂਬਸੂਰਤੀ ਉਸ ਦੀ ਕਿਸਮਤ ਨੂੰ ਨਾ ਬਦਲ ਸਕੀ। ਉਸ ਦਾ ਸੰਬੰਧ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੀ। ਜਦੋਂ ਉਹ ਸਿਰਫ਼ ਦੋ ਸਾਲ ਦੀ ਸੀ, ਉਸ ਦੇ ਪਿਤਾ ਦੀ ਅਚਾਨਕ ਮੌਤ ਹੋ ਗਈ। ਇਹ ਸਦਮਾ ਇੰਨਾ ਵੱਡਾ ਸੀ ਕਿ ਨਾ ਸਿਰਫ਼ ਸੋਨੀਆ ਦੀ ਮਾਂ ਨੂੰ ਤੋੜ ਗਿਆ, ਸਗੋਂ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਵੀ ਉਹਨਾਂ ਤੋਂ ਖੋਹ ਲਈਆਂ। ਹੁਣ ਮਾਂ-ਧੀ ਜ਼ਿੰਦਗੀ ਦਾ ਪਹੀਆ ਚਲਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਸ਼ੁਰੂ ਵਿੱਚ ਸੋਨੀਆ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਪਰ ਜਿਵੇਂ-ਜਿਵੇਂ ਬਿਮਾਰੀ ਨੇ ਉਸ ਨੂੰ ਕਮਜ਼ੋਰ ਕੀਤਾ, ਉਹ ਮੰਜੇ 'ਤੇ ਪੈ ਗਈ ਸੀ। ਤਦ ਸੋਨੀਆ, ਜੋ ਸਿਰਫ਼ ਸੋਲਾਂ ਸਾਲ ਦੀ ਸੀ, ਉਸ ਨੇ ਜ਼ਿੰਦਗੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਨਾਜ਼ੁਕ ਮੋਢਿਆਂ 'ਤੇ ਚੁੱਕ ਲਈਆਂ। ਉਹ ਰੋਜ਼ ਸਵੇਰੇ ਉੱਠਦੀ, ਜੰਗਲ ਵੱਲ ਜਾਂਦੀ, ਲੱਕੜੀਆਂ ਕੱਟਦੀ ਅਤੇ ਸ਼ਾਮ ਤੱਕ ਸ਼ਹਿਰ ਤੋਂ ਆਉਣ ਵਾਲੇ ਵਪਾਰੀਆਂ ਨੂੰ ਵੇਚ ਦਿੰਦੀ, ਜਿਸ ਨਾਲ ਘਰ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਹੋ ਜਾਂਦਾ। ਪਿੰਡ ਦੇ ਨੇੜੇ ਹੀ ਇੱਕ ਰਹੱਸਮਈ ਜੰਗਲ ਸੀ, ਜਿਸ ਦੇ ਕੁਝ ਹਿੱਸੇ ਅਜੇ ਵੀ ਅਣਜਾਣ ਅਤੇ ਸੁੰਨਸਾਨ ਸਨ। ਉੱਥੇ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਸੀ ਅਤੇ ਉਹਨਾਂ ਹਿੱਸਿਆਂ ਬਾਰੇ ਕਈ ਡਰਾਵਣੀਆਂ ਕਹਾਣੀਆਂ ਮਸ਼ਹੂਰ ਸਨ। ਇੱਕ ਦਿਨ ਅਚਾਨਕ ਸੋਨੀਆ ਦੀ ਮਾਂ ਮੰਜੇ 'ਤੇ ਪੈ ਗਈ, ਪਰ ਸੋਨੀਆ ਲਈ ਉਸ ਦੀ ਮਾਂ ਦੀ ਸਿਹਤ ਸਭ ਤੋਂ ਅਹਿਮ ਸੀ। ਇੱਕ ਦਿਨ ਸੋਨੀਆ ਨੇ ਪਿੰਡ ਦੇ ਬਜ਼ੁਰਗ ਹਕੀਮ ਨੂੰ ਬੁਲਾਇਆ ਤਾਂ ਜੋ ਉਹ ਉਸ ਦੀ ਮਾਂ ਦੀ ਜਾਂਚ ਕਰ ਸਕੇ। ਹਕੀਮ ਨੇ ਦੱਸਿਆ ਕਿ ਉਹ ਰਹੱਸਮਈ ਜੰਗਲ ਵਿੱਚ ਇੱਕ ਜੜੀ ਬੂਟੀ ਹੈ ਜੋ ਬਹੁਤ ਲਾਭਦਾਇਕ ਹੈ ਅਤੇ ਸ਼ਾਇਦ ਉਹ ਸੋਨੀਆ ਦੀ ਮਾਂ ਦੀ ਜਾਨ ਬਚਾ ਸਕੇ, ਕਿਉਂਕਿ ਉਸ ਦੀ ਮਾਂ ਦੇ ਸਰੀਰ ਵਿੱਚ ਇੱਕ ਅਜੀਬ ਜਿਹਾ ਜ਼ਹਿਰ ਫੈਲਣ ਲੱਗਾ ਸੀ। ਹਕੀਮ ਨੇ ਕਿਹਾ, "ਇੱਕ ਜ਼ਮਾਨਾ ਸੀ ਜਦੋਂ ਮੇਰੀਆਂ ਅੱਖਾਂ ਤੇਜ਼ ਸਨ। ਮੈਂ ਖੁਦ ਜੰਗਲਾਂ ਵਿੱਚ ਜਾਂਦਾ ਅਤੇ ਪਹਾੜਾਂ ਤੋਂ ਜੜੀ-ਬੂਟੀਆਂ ਲਿਆਉਂਦਾ, ਪਰ ਹੁਣ ਮੇਰੀਆਂ ਅੱਖਾਂ ਦੀ ਰੌਸ਼ਨੀ ਖ਼ਤਮ ਹੋ ਰਹੀ ਹੈ।" ਸੋਨੀਆ ਨੇ ਉਮੀਦ ਨਾਲ ਪੁੱਛਿਆ, "ਕੀ ਉਹ ਦਵਾਈ ਅਜਿਹੀ ਹੈ ਜੋ ਮੇਰੀ ਮਾਂ ਨੂੰ ਬਚਾ ਸਕੇ?" ਹਕੀਮ ਨੇ ਸੋਚ ਕੇ ਹੌਲੀ ਜਿਹੇ ਕਿਹਾ, "ਹਾਂ, ਉਹ ਜੜੀ-ਬੂਟੀ ਨੂੰ ਸੰਜੀਵਨੀ ਬੂਟੀ ਕਿਹਾ ਜਾਂਦਾ ਹੈ, ਜੋ ਜੰਗਲ ਦੇ ਉਸ ਹਿੱਸੇ ਵਿੱਚ ਉੱਗਦੀ ਹੈ ਜਿੱਥੇ ਕੋਈ ਨਹੀਂ ਜਾਂਦਾ। ਉਹ ਥਾਂ ਰਾਜਾ ਵੀਰ ਸਿੰਘ ਦੇ ਖ਼ਜ਼ਾਨੇ ਦੀ ਜਗ੍ਹਾ ਵਜੋਂ ਮਸ਼ਹੂਰ ਹੈ। ਲੋਕ ਕਹਿੰਦੇ ਹਨ ਕਿ ਜੋ ਵੀ ਉੱਥੇ ਗਿਆ, ਕਦੇ ਵਾਪਸ ਨਹੀਂ ਆਇਆ।" ਸੋਨੀਆ ਨੇ ਬਿਨਾਂ ਹਿਚਕਚਾਹਟ ਕਿਹਾ, "ਮੈਂ ਉੱਥੇ ਜਾਵਾਂਗੀ।" ਹਕੀਮ ਹੈਰਾਨ ਹੋ ਗਿਆ ਅਤੇ ਬੋਲਿਆ, "ਬੇਟੀ, ਜੇ ਪਿੰਡ ਦੇ ਕਿਸੇ ਨੇ ਤੈਨੂੰ ਉਸ ਪਾਸੇ ਜਾਂਦੇ ਦੇਖ ਲਿਆ ਤਾਂ ਉਹ ਹੰਗਾਮਾ ਕਰ ਦੇਣਗੇ। ਉਸ ਜਗ੍ਹਾ 'ਤੇ ਜਾਣ ਦੀ ਮਨਾਹੀ ਹੈ।" ਸੋਨੀਆ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਨਾਲ ਹੀ ਇੱਕ ਅਜੀਬ ਜਿਹੀ ਚਮਕ ਵੀ ਪੈਦਾ ਹੋਈ। ਉਸ ਨੇ ਹੌਲੀ ਜਿਹੇ ਕਿਹਾ, "ਮੇਰੇ ਕੋਲ ਇਸ ਦੁਨੀਆ ਵਿੱਚ ਮਾਂ ਤੋਂ ਇਲਾਵਾ ਕੁਝ ਨਹੀਂ। ਜੇ ਮਾਂ ਚਲੀ ਗਈ ਤਾਂ ਮੈਂ ਬਿਲਕੁਲ ਇਕੱਲੀ ਹੋ ਜਾਵਾਂਗੀ। ਮੈਂ ਹਰ ਖ਼ਤਰੇ ਨੂੰ ਸਹਿਣ ਕਰ ਸਕਦੀ ਹਾਂ, ਹਕੀਮ ਚੁੱਪ ਰਿਹਾ, ਮਨ ਹੀ ਮਨ ਸੋਨੀਆ ਦੇ ਹੌਸਲੇ ਨੂੰ ਸਲਾਮ ਕਰਦਾ। ਉਸੇ ਰਾਤ, ਜਦੋਂ ਸਾਰਾ ਪਿੰਡ ਹਨੇਰੇ ਦੀ ਚਾਦਰ ਵਿੱਚ ਲਿਪਟਿਆ ਸੀ, ਸੋਨੀਆ ਹੌਲੀ ਜਿਹੇ ਆਪਣੇ ਬਿਸਤਰੇ ਤੋਂ ਉੱਠੀ। ਉਸਨੇ ਮਾਂ ਦੇ ਚਿਹਰੇ 'ਤੇ ਪਿਆਰ ਭਰੀ ਨਜ਼ਰ ਮਾਰੀ ਅਤੇ ਹੌਲੀ ਜਿਹੇ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਗਈ। ਉਸ ਦੇ ਕਦਮ ਜੰਗਲ ਵੱਲ ਵਧਣ ਲੱਗੇ। ਰਾਹ ਸੁੰਨਸਾਨ ਸੀ, ਪਰ ਸੋਨੀਆ ਦੇ ਕਦਮ ਨਾ ਰੁਕੇ। ਹਰ ਕਦਮ ਨਾਲ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਪਰ ਉਸ ਦੇ ਹੌਸਲੇ ਵਿੱਚ ਕੋਈ ਕਮੀ ਨਹੀਂ ਸੀ। ਉਹ ਦਿਲ ਵਿੱਚ ਬਾਰ-ਬਾਰ ਦੁਆ ਮੰਗਦੀ ਜਾ ਰਹੀ ਸੀ, ਹੇ ਅੱਲਾ, ਮੇਰੀ ਮਾਂ ਨੂੰ ਸਿਹਤ ਦੇ, ਮੈਨੂੰ ਰਾਹ ਵਿਖਾ। ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਮਸ਼ਾਲ ਸੀ, ਜਿਸ ਦੀ ਮੱਧਮ ਰੌਸ਼ਨੀ ਸਿਰਫ਼ ਕੁਝ ਕਦਮ ਅੱਗੇ ਦਿਖਾਉਂਦੀ ਸੀ। ਅਚਾਨਕ ਜੰਗਲ ਦੇ ਦਰਵਾਜ਼ੇ 'ਤੇ ਪਹੁੰਚ ਕੇ ਉਹ ਰੁਕ ਗਈ। ਇਹ ਉਹ ਥਾਂ ਸੀ ਜਿੱਥੋਂ ਅੱਗੇ ਜਾਣ ਦੀ ਹਰ ਕਿਸੇ ਨੂੰ ਮਨਾਹੀ ਸੀ। ਉੱਥੇ ਇੱਕ ਪੁਰਾਣਾ ਲੱਕੜ ਦਾ ਬੋਰਡ ਲੱਗਾ ਸੀ, ਜਿਸ 'ਤੇ ਮਿੱਟੀ ਨਾਲ ਭਰੇ ਅੱਖਰ ਅਜੇ ਵੀ ਦਿਖਾਈ ਦੇ ਰਹੇ ਸਨ। ਇੱਥੋਂ ਅੱਗੇ ਜਾਣਾ ਮਨ੍ਹਾ ਹੈ, ਮੌਤ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਸੋਨੀਆ ਨੇ ਡੂੰਘਾ ਸਾਹ ਲਿਆ, ਦਿਲ ਨੂੰ ਸੰਭਾਲਿਆ ਅਤੇ ਇੱਕ ਕਦਮ ਉਸ ਜੰਗਲੀ ਦੁਨੀਆ ਵੱਲ ਵਧਾਇਆ। ਜਿਵੇਂ ਹੀ ਉਹ ਜੰਗਲ ਦੇ ਅੰਦਰੂਨੀ ਰਾਹ 'ਤੇ ਦਾਖਲ ਹੋਈ, ਉਸ ਨੂੰ ਇੱਕ ਅਜੀਬ ਬੇਚੈਨੀ ਨੇ ਘੇਰ ਲਿਆ। ਅਚਾਨਕ ਹਵਾ ਵਿੱਚ ਠੰਢ ਵਧ ਗਈ, ਜਿਵੇਂ ਕੋਈ ਰਹੱਸਮਈ ਅਹਿਸਾਸ ਹਵਾ ਵਿੱਚ ਘੁਲ ਗਿਆ ਹੋਵੇ। ਹਰ ਕਦਮ ਨਾਲ ਅਜਿਹਾ ਲੱਗਦਾ ਸੀ ਜਿਵੇਂ ਕੋਈ ਚੀਜ਼ ਪਿੱਛੋਂ ਪਿੱਛਾ ਕਰ ਰਹੀ ਹੋਵੇ। ਫਿਰ ਇੱਕ ਪਲ ਅਜਿਹਾ ਆਇਆ ਜਦੋਂ ਸੱਚਮੁੱਚ ਉਸ ਨੂੰ ਪਿੱਛੇ ਤੋਂ ਕਿਸੇ ਦੇ ਕਦਮਾਂ ਦੀ ਆਵਾਜ਼ ਸੁਣਾਈ ਦਿੱਤੀ। ਬਹੁਤ ਹਲਕੀ, ਪਰ ਲਗਾਤਾਰ ਸੁਣਾਈ ਦੇ ਰਹੀ ਸੀ। ਸੋਨੀਆ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਤੁਰੰਤ ਰੁਕ ਕੇ ਪਿੱਛੇ ਮੁੜ ਕੇ ਦੇਖਿਆ, ਪਰ ਪਿੱਛੇ ਸਿਰਫ਼ ਚੰਦ ਦੀ ਚਾਂਦਨੀ ਨਾਲ ਚਮਕਦੀ ਜ਼ਮੀਨ ਅਤੇ ਕੁਝ ਸਰ-ਸਰ ਕਰਦੀਆਂ ਝਾੜੀਆਂ ਸਨ। ਕੀ ਇਹ ਮੇਰਾ ਵਹਿਮ ਹੈ? ਉਸਨੇ ਖੁਦ ਨੂੰ ਸਵਾਲ ਕੀਤਾ। ਪਰ ਜਿਵੇਂ ਹੀ ਉਹ ਅੱਗੇ ਵਧੀ, ਉਹ ਆਵਾਜ਼ ਫਿਰ ਆਈ, ਟਕ ਟਕ ਟਕ। ਇਸ ਵਾਰ ਆਵਾਜ਼ ਥੋੜ੍ਹੀ ਹੋਰ ਸਪੱਸ਼ਟ ਸੀ। ਸੋਨੀਆ ਦੀਆਂ ਸਾਹਾਂ ਰੁਕਣ ਲੱਗੀਆਂ। ਉਸਨੇ ਇੱਕ ਵਾਰ ਫਿਰ ਪਿੱਛੇ ਮੁੜ ਕੇ ਦੇਖਿਆ ਅਤੇ ਇਸ ਵਾਰ ਉਸ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਜ਼ਮੀਨ 'ਤੇ ਇੱਕ ਲੰਬੀ ਰੇਖਾ ਸਪੱਸ਼ਟ ਦਿਖਾਈ ਦੇਣ ਲੱਗੀ ਸੀ, ਜੋ ਬਿਲਕੁਲ ਉੱਥੋਂ ਸ਼ੁਰੂ ਹੁੰਦੀ ਸੀ ਜਿੱਥੇ ਸੋਨੀਆ ਨੇ ਕਦਮ ਰੱਖਿਆ ਸੀ ਅਤੇ ਸਿੱਧੀ ਉਸ ਦੇ ਪਿੱਛੇ ਚਲੀ ਆ ਰਹੀ ਸੀ। ਇਹ ਰੇਖਾ ਕਿਵੇਂ ਬਣ ਰਹੀ ਹੈ? ਕੋਈ ਮੇਰੇ ਪਿੱਛੇ ਹੈ ਜਾਂ ਕੁਝ ਹੋਰ? ਉਸ ਦਾ ਗਲਾ ਸੁੱਕਣ ਲੱਗਾ। ਉਸ ਨੇ ਹੱਥ ਵਿੱਚ ਮਸ਼ਾਲ ਨੂੰ ਹੋਰ ਜ਼ੋਰ ਨਾਲ ਫੜਿਆ, ਜਿਵੇਂ ਇਹ ਉਸ ਦੀ ਆਖਰੀ ਢਾਲ ਹੋਵੇ। ਪਰ ਸੋਨੀਆ ਨੇ ਆਪਣੇ ਕਦਮ ਨਾ ਰੋਕੇ। ਉਸ ਨੂੰ ਪਤਾ ਸੀ ਕਿ ਹਕੀਮ ਨੇ ਜਿਸ ਪੌਦੇ ਦਾ ਜ਼ਿਕਰ ਕੀਤਾ ਸੀ, ਉਹ ਜੰਗਲ ਦੇ ਆਖਰੀ ਕੋਨੇ ਵਿੱਚ ਹੈ, ਜਿੱਥੇ ਖੁਸ਼ਬੂ ਤੇਜ਼ ਹੋਵੇ, ਜ਼ਮੀਨ ਵਿੱਚ ਨਮੀ ਹੋਵੇ ਅਤੇ ਪੌਦੇ ਦੀਆਂ ਜੜ੍ਹਾਂ ਵਿੱਚੋਂ ਹਲਕੀ-ਹਲਕੀ ਰੌਸ਼ਨੀ ਨਿਕਲਦੀ ਹੋਵੇ। ਸੋਨੀਆ ਹੁਣ ਦੌੜਨ ਲੱਗੀ। ਕਦਮਾਂ ਦੀ ਆਵਾਜ਼ ਵੀ ਤੇਜ਼ ਹੋ ਗਈ।
ਜਾਂ ਸ਼ਾਇਦ ਉਸ ਦਾ ਵਹਿਮ ਅਤੇ ਡਰ ਉਸ ਦਾ ਪਿੱਛਾ ਕਰ ਰਹੇ ਸਨ। ਸੋਨੀਆ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਰਾਤ ਦੀ ਅੰਧੇਰੀ ਖਾਮੋਸ਼ੀ ਵਿੱਚ ਜੰਗਲ ਦਾ ਸੰਨਾਟਾ ਅਤੇ ਉੱਪਰੋਂ ਲਗਾਤਾਰ ਕਦਮਾਂ ਦੀ ਆਵਾਜ਼, ਜਿਵੇਂ ਕੋਈ ਸਾਇਆ ਉਸ ਦੇ ਪਿੱਛੇ ਹੋਵੇ। ਪਰ ਜਦੋਂ ਵੀ ਉਹ ਪਿੱਛੇ ਮੁੜਦੀ, ਕੋਈ ਨਜ਼ਰ ਨਹੀਂ ਆਉਂਦਾ ਸੀ। ਉਸਨੇ ਕਈ ਵਾਰ ਤੇਜ਼ ਕਦਮਾਂ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹੀ ਆਵਾਜ਼, ਉਹੀ ਅਣਜਾਣ ਮੌਜੂਦਗੀ ਦਾ ਅਹਿਸਾਸ ਉਸ ਨੂੰ ਰੋਕ ਦਿੰਦਾ ਸੀ। ਉਹ ਬਿਨਾਂ ਮੰਜ਼ਿਲ ਦੇ ਦੌੜਦੀ ਰਹੀ, ਸੱਜੇ-ਖੱਬੇ ਮੁੜਦੀ, ਝਾੜੀਆਂ ਨੂੰ ਚੀਰਦੀ, ਦਰੱਖਤਾਂ ਦੇ ਹੇਠੋਂ ਲੰਘਦੀ। ਅਖੀਰ ਉਹ ਜੰਗਲ ਦੇ ਇੱਕ ਅਜਿਹੇ ਹਿੱਸੇ ਵਿੱਚ ਪਹੁੰਚ ਗਈ, ਜਿੱਥੇ ਚੰਦ ਦੀ ਰੌਸ਼ਨੀ ਵੀ ਪੂਰੀ ਤਰ੍ਹਾਂ ਜ਼ਮੀਨ ਤੱਕ ਨਹੀਂ ਪਹੁੰਚ ਰਹੀ ਸੀ। ਸੰਘਣਾ ਅੰਧੇਰਾ, ਨਮੀ ਭਰੀ ਹਵਾ ਅਤੇ ਇੱਕ ਅਜੀਬ ਜਿਹੀ ਸ਼ਾਂਤੀ। ਸੋਨੀਆ ਨੇ ਬੇਬਸੀ ਨਾਲ ਚਾਰੇ ਪਾਸੇ ਨਜ਼ਰ ਦੌੜਾਈ, ਪਰ ਉਹ ਖੁਸ਼ਬੂਦਾਰ ਪੌਦਾ ਜਿਸ ਨੂੰ ਉਹ ਲੱਭ ਰਹੀ ਸੀ, ਕਿਤੇ ਨਹੀਂ ਦਿਖਿਆ। ਨਾ ਕੋਈ ਰਾਹ, ਨਾ ਕੋਈ ਸੰਕੇਤ ਕਿ ਉਹ ਵਾਪਸ ਘਰ ਕਿਵੇਂ ਜਾਵੇਗੀ। ਉਸਨੇ ਆਪਣੇ ਦੋਵੇਂ ਹੱਥਾਂ ਨਾਲ ਸਿਰ ਫੜ ਲਿਆ ਅਤੇ ਇੱਕ ਪੁਰਾਣੀ ਝੁਕੀ ਹੋਈ ਜੜ੍ਹ ਦੇ ਕਿਨਾਰੇ ਬੈਠ ਗਈ। ਉਸ ਦੇ ਦਿਲ ਦੀ ਧੜਕਣ ਹੁਣ ਹੰਝੂਆਂ ਦੀ ਰਫ਼ਤਾਰ ਨਾਲ ਮਿਲ ਚੁੱਕੀ ਸੀ। ਅੱਖਾਂ ਵਿੱਚੋਂ ਟਪਕਦੇ ਹੰਝੂ ਉਸ ਦੇ ਹੱਥਾਂ 'ਤੇ ਡਿੱਗ ਰਹੇ ਸਨ, ਜਿਵੇਂ ਉਸ ਦੀ ਬੇਬਸੀ ਨੂੰ ਖੁਦ ਕੁਦਰਤ ਨੇ ਮਹਿਸੂਸ ਕਰ ਲਿਆ ਹੋਵੇ। "ਮਾਂ, ਮੈਂ ਤੁਹਾਡੇ ਲਈ ਸਭ ਕੁਝ ਕਰਨ ਲਈ ਤਿਆਰ ਸੀ, ਪਰ ਹੁਣ ਮੈਂ ਖੁਦ ਹੀ ਗੁਆਚ ਗਈ ਹਾਂ," ਉਸਨੇ ਹੌਲੀ ਆਵਾਜ਼ ਵਿੱਚ ਬੁੜਬੁੜਾਇਆ। ਅਚਾਨਕ ਫਿਰ ਉਹੀ ਆਵਾਜ਼, ਟਕ-ਟਕ, ਨਰਮ ਪਰ ਲਗਾਤਾਰ। ਸੋਨੀਆ ਨੇ ਅਚਾਨਕ ਆਪਣੇ ਸੀਨੇ 'ਤੇ ਹੱਥ ਰੱਖਿਆ। ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਕਿ ਮਾਨੋ ਇਹ ਛਾਤੀ ਤੋਂ ਬਾਹਰ ਨਿਕਲਣ ਲਈ ਬੇਚੈਨ ਸੀ। ਫਿਰ ਦਰੱਖਤਾਂ ਦੇ ਵਿਚਕਾਰ ਕਾਲੀਆਂ ਟਾਹਣੀਆਂ ਦੀ ਓਟ ਤੋਂ ਇੱਕ ਸਾਇਆ ਹਰਕਤ ਵਿੱਚ ਆਇਆ। ਸੋਨੀਆ ਨੇ ਧਿਆਨ ਨਾਲ ਉੱਪਰ ਦੇਖਿਆ ਅਤੇ ਫਿਰ ਉਹ ਪਲ ਆ ਗਿਆ, ਜਿਸ ਨੇ ਉਸ ਦੀ ਸਾਰੀ ਥਕਾਵਟ, ਡਰ ਅਤੇ ਘਬਰਾਹਟ ਨੂੰ ਇੱਕ ਪਲ ਵਿੱਚ ਰੋਕ ਦਿੱਤਾ। ਦਰੱਖਤਾਂ ਦੀ ਛਾਂ ਤੋਂ ਨਿਕਲ ਕੇ ਇੱਕ ਲੰਬਾ-ਚੌੜਾ, ਸੋਹਣਾ ਨੌਜਵਾਨ ਸਾਹਮਣੇ ਆਇਆ। ਉਸ ਦੇ ਮੋਢਿਆਂ 'ਤੇ ਕਾਲੀ ਚਾਦਰ ਸੀ, ਵਾਲਾਂ ਵਿੱਚ ਹਲਕੀ ਨਮੀ ਸੀ, ਜਿਵੇਂ ਉਹ ਖੁਦ ਹਵਾ ਵਿੱਚ ਘੁਲ ਕੇ ਸਾਹਮਣੇ ਆਇਆ ਹੋਵੇ। ਪਰ ਸਭ ਤੋਂ ਹੈਰਾਨੀ ਵਾਲੀ ਚੀਜ਼ ਸੀ ਉਸ ਦੀਆਂ ਅੱਖਾਂ, ਚਮਕਦਾਰ ਹਰੀਆਂ ਅੱਖਾਂ, ਬਿਲਕੁਲ ਸੋਨੀਆ ਵਰਗੀਆਂ। "ਤੂੰ ਇੱਥੇ ਕੀ ਕਰ ਰਹੀ ਹੈ?" ਉਸਨੇ ਸੋਨੀਆ ਦੀ ਘਬਰਾਹਟ ਨੂੰ ਮਹਿਸੂਸ ਕਰਦੇ ਹੋਏ ਨਰਮੀ ਨਾਲ ਪੁੱਛਿਆ। ਸੋਨੀਆ ਨੇ ਹਿਚਕਚਾਉਂਦੇ ਹੋਏ ਆਪਣੇ ਹੱਥ ਮਲੇ ਅਤੇ ਕਿਹਾ, "ਮੈਂ ਮੈਂ ਇੱਕ ਖਾਸ ਜੜੀ-ਬੂਟੀ ਲੱਭਣ ਆਈ ਸੀ, ਪਰ ਵਾਪਸੀ ਦਾ ਰਾਹ ਭੁੱਲ ਗਈ ਹਾਂ।" ਉਹ ਨੌਜਵਾਨ ਚੁੱਪਚਾਪ ਉਸ ਨੂੰ ਵੇਖਦਾ ਰਿਹਾ, ਜਿਵੇਂ ਉਸ ਦੀਆਂ ਅੱਖਾਂ 'ਚੋਂ ਪਿੱਛੇ ਦੀ ਕਹਾਣੀ ਪੜ੍ਹ ਰਿਹਾ ਹੋਵੇ। ਫਿਰ ਸ਼ਾਂਤ ਲਹਿਜੇ ਵਿੱਚ ਬੋਲਿਆ, "ਪਰੇਸ਼ਾਨ ਨਾ ਹੋ, ਮੈਂ ਤੈਨੂੰ ਇਸ ਜੰਗਲ ਵਿੱਚੋਂ ਕੱਢ ਕੇ ਤੇਰੇ ਪਿੰਡ ਤੱਕ ਪਹੁੰਚਾ ਦੇਵਾਂਗਾ।" ਸੋਨੀਆ ਨੂੰ ਹੈਰਾਨੀ ਹੋਈ, ਇਹ ਨੌਜਵਾਨ ਇਸ ਜੰਗਲ ਵਿੱਚ ਕੀ ਕਰ ਰਿਹਾ ਸੀ? ਉਹ ਇੰਨੀ ਆਸਾਨੀ ਨਾਲ ਇੱਥੇ ਕਿਵੇਂ ਘੁੰਮ ਰਿਹਾ ਸੀ, ਜਦਕਿ ਸਭ ਨੂੰ ਇੱਥੇ ਆਉਣ ਤੋਂ ਰੋਕਿਆ ਜਾਂਦਾ ਸੀ? ਪਰ ਇਸ ਵਕਤ ਉਹ ਸਵਾਲ ਕਰਨ ਦੀ ਬਜਾਏ ਉਸ ਦੇ ਪਿੱਛੇ ਚੱਲ ਪਈ।
ਹਨੇਰੇ ਜੰਗਲ ਵਿੱਚ ਉਹ ਨੌਜਵਾਨ ਸੋਨੀਆ ਨੂੰ ਰਾਹ ਦਿਖਾ ਰਿਹਾ ਸੀ। ਉਸ ਦੇ ਕਦਮ ਬਿਨਾਂ ਕਿਸੇ ਡਰ ਜਾਂ ਝਿਜਕ ਦੇ ਅੱਗੇ ਵਧ ਰਹੇ ਸਨ, ਜਿਵੇਂ ਉਹ ਇੱਥੇ ਦੇ ਹਰ ਰਾਹ, ਹਰ ਦਰੱਖਤ ਅਤੇ ਹਰ ਰਾਜ਼ ਨਾਲ ਵਾਕਿਫ਼ ਹੋਵੇ। ਦੂਜੇ ਪਾਸੇ ਸੋਨੀਆ ਦੇ ਮਨ ਵਿੱਚ ਸਵਾਲਾਂ ਦਾ ਤੂਫਾਨ ਸੀ। ਇਹ ਕੌਣ ਸੀ? ਇੱਥੇ ਕੀ ਕਰ ਰਿਹਾ ਸੀ? ਅਤੇ ਸਭ ਤੋਂ ਵੱਡੀ ਗੱਲ, ਉਸ ਦੀਆਂ ਅੱਖਾਂ ਸੋਨੀਆ ਵਰਗੀਆਂ ਕਿਉਂ ਸਨ? ਆਖ਼ਰਕਾਰ ਪਿੰਡ ਦੇ ਨੇੜੇ ਪਹੁੰਚ ਕੇ ਉਹ ਨੌਜਵਾਨ ਰੁਕ ਗਿਆ। ਸੋਨੀਆ ਨੇ ਪਿੱਛੇ ਮੁੜ ਕੇ ਦੇਖਿਆ, ਪਰ ਉਹ ਚੁੱਪਚਾਪ ਵਾਪਸ ਮੁੜ ਰਿਹਾ ਸੀ। ਜਿਵੇਂ ਹੀ ਉਹ ਸੰਘਣੇ ਦਰੱਖਤਾਂ ਦੇ ਵਿਚਕਾਰ ਪਹੁੰਚਿਆ, ਉਹ ਹਵਾ ਵਿੱਚ ਘੁਲ ਗਿਆ, ਜਿਵੇਂ ਉਹ ਕਦੇ ਸੀ ਹੀ ਨਹੀਂ। ਸੋਨੀਆ ਹੈਰਾਨ ਖੜ੍ਹੀ ਰਹੀ। ਉਸ ਦਾ ਦਿਲ ਅਜੀਬ ਤਰ੍ਹਾਂ ਨਾਲ ਧੜਕ ਰਿਹਾ ਸੀ। ਫਿਰ ਉਹ ਮੁੜ ਕੇ ਆਪਣੇ ਘਰ ਵੱਲ ਵਧ ਗਈ। ਜਦੋਂ ਉਹ ਘਰ ਪਹੁੰਚੀ, ਉਸ ਦੀ ਮਾਂ ਕਮਜ਼ੋਰ ਅਤੇ ਬਿਮਾਰ ਬਿਸਤਰੇ 'ਤੇ ਪਈ ਸੀ। ਸੋਨੀਆ ਨੇ ਮਾਯੂਸੀ ਨਾਲ ਉਸ ਨੂੰ ਦੱਸਿਆ ਕਿ ਉਹ ਜੜੀ-ਬੂਟੀ ਨੂੰ ਨਹੀਂ ਲੱਭ ਸਕੀ। ਉਸ ਦੀ ਮਾਂ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਉਸ ਦਾ ਹੱਥ ਫੜਿਆ ਅਤੇ ਕਿਹਾ, "ਪਰੇਸ਼ਾਨ ਨਾ ਹੋ ਬੇਟੀ, ਜ਼ਿੰਦਗੀ ਅਤੇ ਮੌਤ ਅੱਲ੍ਹਾ ਦੇ ਹੱਥ ਵਿੱਚ ਹੈ। ਜਿੰਨੀਆਂ ਸਾਹਾਂ ਲਿਖੀਆਂ ਹਨ, ਉਹ ਪੂਰੀਆਂ ਹੋਣਗੀਆਂ।" ਪਰ ਸੋਨੀਆ ਆਪਣੀ ਮਾਂ ਨੂੰ ਗੁਆਉਣਾ ਨਹੀਂ ਚਾਹੁੰਦੀ ਸੀ। ਅਗਲੇ ਦਿਨ ਜਦੋਂ ਪਿੰਡ ਦਾ ਹਕੀਮ ਆਇਆ, ਉਸ ਨੇ ਮਾਂ ਦੀ ਨਾੜੀ ਵੇਖੀ ਅਤੇ ਡੂੰਘਾ ਸਾਹ ਲੈਂਦੇ ਹੋਏ ਕਿਹਾ, "ਉਸ ਦੀ ਹਾਲਤ ਬਹੁਤ ਨਾਜ਼ੁਕ ਹੈ। ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਮਹੀਨੇ ਤੋਂ ਵੱਧ ਜੀਵੇਗੀ।" ਸੋਨੀਆ ਦਾ ਦਿਲ ਜਿਵੇਂ ਮੁੱਠੀ ਵਿੱਚ ਆ ਗਿਆ, ਅੱਖਾਂ ਵਿੱਚ ਹੰਝੂ ਭਰ ਆਏ। "ਹਕੀਮ ਸਾਹਬ, ਜੇ ਮੈਂ ਉਹ ਜੜੀ-ਬੂਟੀ ਲੱਭ ਲਵਾਂ ਤਾਂ ਕੀ ਮੇਰੀ ਮਾਂ ਬਚ ਸਕਦੀ ਹੈ?" ਹਕੀਮ ਨੇ ਇੱਕ ਪਲ ਲਈ ਉਸ ਨੂੰ ਧਿਆਨ ਨਾਲ ਵੇਖਿਆ, ਫਿਰ ਹੌਲੀ ਜਿਹੇ ਕਿਹਾ, "ਬਚਾਉਣ ਵਾਲਾ ਅੱਲ੍ਹਾ ਹੈ। ਪਰ ਜੇ ਉਹ ਜੜੀ-ਬੂਟੀ ਮਿਲ ਜਾਵੇ ਤਾਂ ਸ਼ਾਇਦ ਤੇਰੀ ਮਾਂ ਦੀ ਜ਼ਿੰਦਗੀ ਲੰਬੀ ਹੋ ਜਾਵੇ।" ਸੋਨੀਆ ਦੀਆਂ ਅੱਖਾਂ ਵਿੱਚ ਚਮਕ ਆਈ। "ਤਾਂ ਫਿਰ ਮੈਂ ਦੁਬਾਰਾ ਉਸ ਜੰਗਲ ਵਿੱਚ ਜਾਵਾਂਗੀ।" ਮਾਂ ਨੇ ਕਮਜ਼ੋਰ ਆਵਾਜ਼ ਵਿੱਚ ਪੁਕਾਰਿਆ, "ਸੋਨੀਆ, ਰਾਤ ਨੂੰ ਜੰਗਲ ਵਿੱਚ ਨਾ ਜਾ ਬੇਟੀ।" ਪਰ ਸੋਨੀਆ ਨੇ ਮਾਂ ਦੇ ਬੁੱਲ੍ਹਾਂ 'ਤੇ ਉਂਗਲ ਰੱਖ ਦਿੱਤੀ। "ਤੁਸੀਂ ਮੇਰੇ ਲਈ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੋ। ਮੈਂ ਹਰ ਕੀਮਤ 'ਤੇ ਉਹ ਜੜੀ-ਬੂਟੀ ਲੱਭ ਕੇ ਲਿਆਵਾਂਗੀ।" ਸੋਨੀਆ ਦੇ ਦਿਲ ਵਿੱਚ ਡਰ ਅਤੇ ਉਮੀਦ ਦੀ ਮਿਲੀ-ਜੁਲੀ ਭਾਵਨਾ ਸੀ। ਉਹ ਹੌਲੀ-ਹੌਲੀ ਜੰਗਲ ਵੱਲ ਕਦਮ ਵਧਾ ਰਹੀ ਸੀ, ਪਰ ਅੱਜ ਉਹ ਪਿਛਲੀ ਰਾਤ ਦੀ ਗਲਤੀ ਨਹੀਂ ਦੁਹਰਾਉਣਾ ਚਾਹੁੰਦੀ ਸੀ। ਇਸ ਲਈ ਉਸ ਨੇ ਆਪਣੇ ਹੱਥ ਵਿੱਚ ਛੋਟੇ ਸਫ਼ੇਦ ਪੱਥਰ ਭਰ ਲਏ ਸਨ। ਹਰ ਕੁਝ ਕਦਮਾਂ 'ਤੇ ਉਹ ਇੱਕ ਪੱਥਰ ਰਾਹ ਵਿੱਚ ਸੁੱਟ ਦਿੰਦੀ ਸੀ, ਤਾਂ ਜੋ ਵਾਪਸੀ ਦਾ ਰਾਹ ਨਿਸ਼ਾਨਬੱਧ ਰਹੇ। ਜੰਗਲ ਦੀ ਹਨੇਰੀ ਰਾਤ ਵਿੱਚ ਦਰੱਖਤਾਂ ਦੀ ਸਰਸਰਾਹਟ ਅਤੇ ਦੂਰੋਂ ਆਉਂਦੀਆਂ ਰਹੱਸਮਈ ਆਵਾਜ਼ਾਂ ਉਸ ਦੇ ਦਿਲ ਵਿੱਚ ਬੇਚੈਨੀ ਪੈਦਾ ਕਰ ਰਹੀਆਂ ਸਨ। ਪਰ ਮਾਂ ਦਾ ਪਿਆਰ ਅਤੇ ਉਸ ਦੀ ਜ਼ਿੰਦਗੀ ਦੀ ਉਮੀਦ ਉਸ ਨੂੰ ਅੱਗੇ ਵਧਣ ਲਈ ਮਜਬੂਰ ਕਰ ਰਹੀ ਸੀ। "ਇਹ ਕਿਵੇਂ ਹੋ ਸਕਦਾ ਹੈ?" ਉਸ ਨੇ ਬੜਬੜਾਉਂਦੇ ਹੋਏ ਆਪਣੀ ਮੁੱਠੀ ਵਿੱਚ ਬਚੇ ਪੱਥਰਾਂ ਨੂੰ ਘੂਰਿਆ। ਇਹ ਕਿਹੋ ਜਿਹਾ ਜਾਦੂਈ ਮੰਜ਼ਰ ਸੀ? ਜਿਵੇਂ ਹੀ ਉਸ ਨੇ ਇੱਕ ਪੱਥਰ ਸੁੱਟਿਆ, ਕੋਈ ਅਦਿੱਖ ਸ਼ਕਤੀ ਪਿੱਛੋਂ ਆ ਕੇ ਉਸ ਨੂੰ ਚੁੱਕ ਲੈਂਦੀ ਸੀ। ਉਸ ਦੀ ਰੀੜ੍ਹ ਦੀ ਹੱਡੀ ਵਿੱਚ ਕੰਬਣੀ ਦੌੜ ਗਈ, ਦਿਲ ਦੀ ਧੜਕਣ ਤੇਜ਼ ਹੋ ਗਈ। ਡਰ ਦੇ ਬਾਵਜੂਦ ਉਹ ਆਪਣੇ ਮਕਸਦ 'ਤੇ ਅਡੋਲ ਰਹੀ। ਉਹ ਰੁਕ ਨਹੀਂ ਸਕਦੀ ਸੀ। ਉਸ ਨੇ ਆਪਣੀ ਮਾਂ ਲਈ ਉਹ ਜੜੀ-ਬੂਟੀ ਲੱਭਣੀ ਸੀ, ਚਾਹੇ ਕੁਝ ਵੀ ਹੋ ਜਾਵੇ। ਹੁਣ ਉਹ ਜੰਗਲ ਦੇ ਆਖ਼ਰੀ ਕਿਨਾਰੇ 'ਤੇ ਪਹੁੰਚ ਚੁੱਕੀ ਸੀ। ਇੱਥੋਂ ਦਾ ਮਾਹੌਲ ਹੋਰ ਵੀ ਰਹੱਸਮਈ ਸੀ। ਠੰਡੀ ਹਵਾ ਦੇ ਝੋਂਕਿਆਂ ਨਾਲ ਇੱਕ ਅਜੀਬ ਜਿਹੀ ਖੁਸ਼ਬੂ ਮਹਿਸੂਸ ਹੋ ਰਹੀ ਸੀ। ਅਚਾਨਕ ਉਸ ਨੂੰ ਆਪਣੇ ਪਿੱਛੇ ਕਿਸੇ ਦੀ ਮੌਜੂਦਗੀ ਦਾ ਅਹਿਸਾਸ ਹੋਇਆ। ਜਿਵੇਂ ਹੀ ਉਸ ਨੇ ਮੁੜ ਕੇ ਵੇਖਿਆ, ਉਸ ਦੀਆਂ ਅੱਖਾਂ ਹੈਰਾਨੀ ਅਤੇ ਖੁਸ਼ੀ ਨਾਲ ਚਮਕ ਉੱਠੀਆਂ। ਇਹ ਉਹੀ ਹਰੀਆਂ ਅੱਖਾਂ ਵਾਲਾ ਅਜਨਬੀ ਸੀ। ਉਹ ਚੁੱਪਚਾਪ ਮੁਸਕਰਾਉਂਦਾ ਹੋਇਆ ਉਸ ਨੂੰ ਵੇਖ ਰਿਹਾ ਸੀ। ਉਸ ਦੀਆਂ ਹਰੀਆਂ ਅੱਖਾਂ ਚਾਂਦਨੀ ਵਿੱਚ ਚਮਕ ਰਹੀਆਂ ਸਨ, ਜਿਵੇਂ ਜੰਗਲ ਦੇ ਕਿਸੇ ਪੁਰਾਣੇ ਰਹੱਸ ਦੀ ਰਾਖੀ ਕਰ ਰਹੀਆਂ ਹੋਣ। ਸੋਨੀਆ ਦੀ ਘਬਰਾਹਟ ਕੁਝ ਘੱਟ ਹੋਈ, ਕਿਉਂਕਿ ਇਹ ਉਹੀ ਮੁੰਡਾ ਸੀ ਜਿਸ ਨੇ ਪਿਛਲੀ ਰਾਤ ਉਸ ਦੀ ਮਦਦ ਕੀਤੀ ਸੀ। "ਤੂੰ ਹਰ ਰਾਤ ਇੱਥੇ ਕੀ ਲੈਣ ਆਉਂਦੀ ਏਂ?" ਮੁੰਡੇ ਨੇ ਨਰਮ ਲਹਿਜੇ ਵਿੱਚ ਪੁੱਛਿਆ। ਸੋਨੀਆ ਨੇ ਬੇਚੈਨੀ ਨਾਲ ਆਪਣੇ ਹੱਥ ਮਲੇ, ਫਿਰ ਹੌਲੀ ਜਿਹੇ ਬੋਲੀ, "ਮੈਂ ਇੱਕ ਖ਼ਾਸ ਜੜੀ-ਬੂਟੀ ਲੱਭ ਰਹੀ ਹਾਂ, ਜੋ ਮੇਰੀ ਮਾਂ ਨੂੰ ਜ਼ਿੰਦਗੀ ਦੇ ਸਕਦੀ ਹੈ।" ਮੁੰਡੇ ਨੇ ਉਸ ਦੀ ਗੱਲ ਧਿਆਨ ਨਾਲ ਸੁਣੀ, ਫਿਰ ਹੌਲੀ ਸੁਰ ਵਿੱਚ ਬੋਲਿਆ, "ਇਹ ਜੰਗਲ ਆਮ ਇਨਸਾਨਾਂ ਲਈ ਨਹੀਂ। ਇੱਥੇ ਕਦਮ ਰੱਖਣਾ ਬਹੁਤ ਖ਼ਤਰਨਾਕ ਹੋ ਸਕਦਾ ਏ। ਪਰ ਜੇ ਤੂੰ ਸੱਚਮੁੱਚ ਆਪਣੀ ਮਾਂ ਲਈ ਆਈ ਏਂ, ਤਾਂ ਮੈਂ ਤੇਰੀ ਮਦਦ ਕਰਾਂਗਾ।" ਸੋਨੀਆ ਦੀਆਂ ਅੱਖਾਂ ਵਿੱਚ ਉਮੀਦ ਦੀ ਕਿਰਨ ਚਮਕ ਉੱਠੀ। ਉਹ ਖੁਸ਼ੀ ਨਾਲ ਬੋਲੀ, "ਕੀ ਤੂੰ ਸੱਚੀਂ ਮੇਰੀ ਮਦਦ ਕਰੇਗਾ?" ਮੁੰਡੇ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਸਿਰ ਹਿਲਾਇਆ, ਫਿਰ ਗਹਿਰੇ ਸੁਰ ਵਿੱਚ ਕਿਹਾ, "ਪਰ ਸ਼ਰਤ ਇਹ ਹੈ ਕਿ ਤੈਨੂੰ ਮੇਰੇ 'ਤੇ ਭਰੋਸਾ ਕਰਨਾ ਪਵੇਗਾ ਅਤੇ ਮੇਰੀਆਂ ਹਦਾਇਤਾਂ 'ਤੇ ਚੱਲਣਾ ਪਵੇਗਾ, ਕਿਉਂਕਿ ਇਸ ਜੰਗਲ ਵਿੱਚ ਬਹੁਤ ਸਾਰੇ ਰਹੱਸ ਛੁਪੇ ਨੇ ਅਤੇ ਕੁਝ ਚੀਜ਼ਾਂ ਅਜਿਹੀਆਂ ਨੇ ਜੋ ਤੈਨੂੰ ਨਹੀਂ ਵੇਖਣੀਆਂ ਚਾਹੀਦੀਆਂ।" ਉਹ ਉਸ ਮੁੰਡੇ ਦੇ ਪਿੱਛੇ ਚੱਲਣ ਲੱਗੀ ਅਤੇ ਦੋਵੇਂ ਰਹੱਸਮਈ ਜੰਗਲ ਵਿੱਚ ਹੋਰ ਅੰਦਰ ਵੱਲ ਵਧਣ ਲੱਗੇ। "ਮੈਂ ਸੁਣਿਆ ਸੀ ਕਿ ਇਸ ਜੰਗਲ ਵਿੱਚ ਇੱਕ ਖ਼ਾਸ ਖੁਸ਼ਬੂਦਾਰ ਜੜੀ-ਬੂਟੀ ਉੱਗਦੀ ਏ, ਜੋ ਵੱਡੀਆਂ-ਵੱਡੀਆਂ ਬਿਮਾਰੀਆਂ ਦਾ ਇਲਾਜ ਏ। ਪਿਛਲੇ ਕਈ ਦਿਨਾਂ ਤੋਂ ਮੈਂ ਉਸੇ ਪੌਦੇ ਦੀ ਭਾਲ ਵਿੱਚ ਇੱਥੇ ਆਉਂਦੀ ਹਾਂ, ਪਰ ਉਹ ਮੈਨੂੰ ਕਿਤੇ ਵੀ ਨਹੀਂ ਮਿਲਿਆ।" ਹਰੀਆਂ ਅੱਖਾਂ ਵਾਲਾ ਮੁੰਡਾ ਚੁੱਪਚਾਪ ਉਸ ਨੂੰ ਵੇਖਦਾ ਰਿਹਾ, ਫਿਰ ਹੌਲੀ ਜਿਹੇ ਮੁਸਕਰਾਇਆ ਅਤੇ ਬੋਲਿਆ, "ਮੈਂ ਤੇਰੀ ਮਦਦ ਕਰ ਸਕਦਾ ਹਾਂ, ਸੋਨੀਆ। ਉਹ ਪੌਦਾ ਮੈਨੂੰ ਪਤਾ ਏ ਕਿੱਥੇ ਏ, ਕਿਉਂਕਿ ਮੈਂ ਇਸੇ ਜੰਗਲ ਵਿੱਚ ਰਹਿੰਦਾ ਹਾਂ।" ਸੋਨੀਆ ਹੈਰਾਨ ਹੋ ਗਈ। ਹੈਰਾਨੀ ਉਸਦੇ ਚਿਹਰੇ 'ਤੇ ਸਾਫ਼ ਝਲਕ ਰਹੀ ਸੀ। "ਤੂੰ ਇਸੇ ਜੰਗਲ ਵਿੱਚ ਰਹਿੰਦਾ ਏਂ?" ਉਹ ਹੌਲੀ ਜਿਹੇ ਬੋਲੀ, ਜਿਵੇਂ ਆਪਣੇ ਆਪ ਨਾਲ ਸਵਾਲ ਕਰ ਰਹੀ ਹੋਵੇ।
ਮੁੰਡੇ ਨੇ ਹਾਂ ਵਿੱਚ ਸਿਰ ਹਿਲਾਇਆ। "ਇਹ ਜੰਗਲ ਮੇਰਾ ਘਰ ਏ। ਇੱਥੋਂ ਦੀ ਹਰ ਟਾਹਣੀ, ਹਰ ਪੱਤਾ, ਹਰ ਖੁਸ਼ਬੂ ਮੇਰੇ ਲਈ ਅਜਨਬੀ ਨਹੀਂ। ਤੂੰ ਜਿਸ ਪੌਦੇ ਦੀ ਭਾਲ ਵਿੱਚ ਏਂ, ਉਹ ਜ਼ਿਆਦਾ ਦੂਰ ਨਹੀਂ।" ਫਿਰ ਉਸਨੇ ਇੱਕ ਦਿਸ਼ਾ ਵੱਲ ਇਸ਼ਾਰਾ ਕੀਤਾ। ਸੋਨੀਆ ਨੇ ਸਿਰ ਉਠਾ ਕੇ ਵੇਖਿਆ। ਸੱਚਮੁੱਚ ਥੋੜ੍ਹੀ ਹੀ ਦੂਰੀ 'ਤੇ ਇੱਕ ਅਜੀਬ ਜਿਹੀ ਚਮਕਦਾਰ ਰੌਸ਼ਨੀ ਵਿੱਚ ਨਹਾਇਆ ਹੋਇਆ ਪੌਦਾ ਝੂਮ ਰਿਹਾ ਸੀ। ਉਸ ਦੀ ਖੁਸ਼ਬੂ ਇੰਨੀ ਖਾਸ ਅਤੇ ਗਹਿਰੀ ਸੀ ਕਿ ਸਾਰੇ ਜੰਗਲ ਵਿੱਚ ਮਹਿਕ ਫੈਲ ਗਈ ਸੀ। ਸੋਨੀਆ ਤੇਜ਼ੀ ਨਾਲ ਉਸ ਪੌਦੇ ਵੱਲ ਵਧੀ ਅਤੇ ਉਸ ਨੂੰ ਨਰਮੀ ਨਾਲ ਹੱਥ ਵਿੱਚ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ, ਜਿਵੇਂ ਉਸ ਨੂੰ ਜ਼ਿੰਦਗੀ ਦੀ ਸਭ ਤੋਂ ਕੀਮਤੀ ਚੀਜ਼ ਮਿਲ ਗਈ ਹੋਵੇ। ਉਹ ਖੁਸ਼ੀ ਨਾਲ ਮੁੰਡੇ ਵੱਲ ਮੁੜੀ ਅਤੇ ਉਤਸ਼ਾਹ ਨਾਲ ਬੋਲੀ, "ਤੂੰ ਮੇਰੀ ਮਾਂ ਦੀ ਜਾਨ ਬਚਾ ਲਈ। ਮੈਂ ਤੇਰੀ ਸ਼ੁਕਰਗੁਜ਼ਾਰ ਹਾਂ।" ਮੁੰਡਾ ਚੁੱਪਚਾਪ ਮੁਸਕਰਾਇਆ। ਉਸ ਦੀਆਂ ਅੱਖਾਂ ਵਿੱਚ ਇੱਕ ਗਹਿਰਾ ਸਕੂਨ ਅਤੇ ਇੱਕ ਅਣਜਾਣ ਅਹਿਸਾਸ ਸੀ। ਸੋਨੀਆ ਨੇ ਹਿਚਕਚਾਉਂਦਿਆਂ ਪੁੱਛਿਆ, "ਕੀ ਤੂੰ ਹਮੇਸ਼ਾ ਇਸ ਜੰਗਲ ਵਿੱਚ ਰਹਿੰਦਾ ਏਂ? ਮੈਂ ਕਦੇ ਕਿਸੇ ਨੂੰ ਇੱਥੇ ਨਹੀਂ ਵੇਖਿਆ।" "ਹਾਂ, ਮੈਂ ਇੱਥੇ ਹੀ ਰਹਿੰਦਾ ਹਾਂ ਅਤੇ ਤੈਨੂੰ ਵੀ ਅਕਸਰ ਵੇਖਦਾ ਹਾਂ, ਜਦੋਂ ਤੂੰ ਦਿਨ ਵੇਲੇ ਲੱਕੜੀਆਂ ਇਕੱਠੀਆਂ ਕਰਨ ਆਉਂਦੀ ਏਂ, ਜਦੋਂ ਤੂੰ ਦਰੱਖਤਾਂ ਦੇ ਵਿਚਕਾਰ ਖੋ ਕੇ ਹਵਾ ਨਾਲ ਗੱਲਾਂ ਕਰਦੀ ਏਂ ਅਤੇ ਜਦੋਂ ਤੂੰ ਥੱਕ ਕੇ ਸਾਹ ਲੈਂਦੀ ਏਂ। ਮੇਰੀ ਨਜ਼ਰ ਹਮੇਸ਼ਾ ਤੇਰੇ 'ਤੇ ਰਹਿੰਦੀ ਏ। ਇਸੇ ਲਈ ਅੱਜ ਰਾਤ ਜਦੋਂ ਤੂੰ ਆਈ ਤਾਂ ਮੈਂ ਤੇਰੇ ਪਿੱਛੇ-ਪਿੱਛੇ ਚੱਲ ਪਿਆ।" ਸੋਨੀਆ ਹੈਰਾਨ ਰਹਿ ਗਈ। ਉਸ ਦਾ ਦਿਲ ਅਜੀਬ ਜਿਹੀ ਰਫ਼ਤਾਰ ਨਾਲ ਧੜਕਣ ਲੱਗਾ, ਜਿਵੇਂ ਉਹ ਕੁਝ ਜਾਣਨ ਲੱਗੀ ਹੋਵੇ ਜੋ ਉਸ ਨੇ ਪਹਿਲਾਂ ਕਦੇ ਮਹਿਸੂਸ ਨਾ ਕੀਤੀ ਸੀ। ਹੁਣ ਉਹ ਵਾਪਸ ਮੁੜਨ ਲੱਗੀ। ਜੜੀ-ਬੂਟੀ ਉਸ ਦੇ ਆਂਚਲ ਵਿੱਚ ਸੀ ਅਤੇ ਦਿਲ ਵਿੱਚ ਅਜੀਬ ਜਿਹੀ ਖੁਸ਼ੀ ਅਤੇ ਬੇਚੈਨੀ ਸੀ। ਪਰ ਜਿਵੇਂ ਹੀ ਉਹ ਚੱਲਣ ਲੱਗੀ, ਅਚਾਨਕ ਉਹ ਮੁੰਡਾ ਫਿਰ ਬੋਲਿਆ, "ਸੋਨੀਆ।" ਉਹ ਰੁਕ ਗਈ। "ਕੀ ਤੂੰ ਮੇਰੇ ਨਾਲ ਦੁਬਾਰਾ ਮਿਲਣ ਆਵੇਂਗੀ?" ਜਦੋਂ ਸੋਨੀਆ ਨੇ ਹੌਲੀ ਜਿਹੇ ਹਾਂ ਵਿੱਚ ਸਿਰ ਹਿਲਾਇਆ, ਤਾਂ ਹਰੀਆਂ ਅੱਖਾਂ ਵਾਲੇ ਮੁੰਡੇ ਦੇ ਚਿਹਰੇ 'ਤੇ ਇੱਕ ਸ਼ਾਂਤ ਜਿਹੀ ਖੁਸ਼ੀ ਛਾ ਗਈ। ਉਸ ਦੀ ਮੁਸਕਰਾਹਟ ਗਹਿਰੀ ਹੋ ਗਈ ਅਤੇ ਉਹ ਹੌਲੀ ਲਹਿਜੇ ਵਿੱਚ ਬੋਲਿਆ, "ਚੱਲ, ਮੈਂ ਤੈਨੂੰ ਤੇਰੇ ਘਰ ਤੱਕ ਛੱਡ ਆਉਂਦਾ ਹਾਂ। ਜੰਗਲ ਵਿੱਚ ਰਾਤ ਦਾ ਵਕਤ ਖ਼ਤਰਨਾਕ ਹੋ ਸਕਦਾ ਏ।" ਸੋਨੀਆ ਨੇ ਇੱਕ ਪਲ ਉਸ ਵੱਲ ਵੇਖਿਆ, ਫਿਰ ਸਿਰ ਹਿਲਾਉਂਦੀ ਹੋਈ ਉਸ ਦੇ ਨਾਲ ਚੱਲਣ ਲੱਗੀ। ਜੰਗਲ ਦੀ ਹਨੇਰੀ ਪਗਡੰਡੀ 'ਤੇ ਜਦੋਂ ਉਹ ਦੋਵੇਂ ਇਕੱਠੇ ਚੱਲ ਰਹੇ ਸਨ, ਤਾਂ ਹਵਾ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਨੇੜੇ ਹੋਣ ਦਾ ਅਹਿਸਾਸ ਸੀ। ਸੋਨੀਆ ਨੂੰ ਇਹ ਵੀ ਮਹਿਸੂਸ ਹੋਇਆ ਕਿ ਜਦੋਂ ਤੋਂ ਉਹ ਉਸ ਮੁੰਡੇ ਦੇ ਨਾਲ ਚੱਲਣ ਲੱਗੀ ਸੀ, ਜੰਗਲ ਦੀਆਂ ਸਾਰੀਆਂ ਡਰਾਵਣੀਆਂ ਆਵਾਜ਼ਾਂ ਜਿਵੇਂ ਚੁੱਪ ਹੋ ਗਈਆਂ ਸਨ ਅਤੇ ਹਰ ਚੀਜ਼ ਉਹਨਾਂ ਦੇ ਰਾਹੋਂ ਹਟਦੀ ਜਾ ਰਹੀ ਸੀ। ਜਦੋਂ ਉਹ ਪਿੰਡ ਦੇ ਨੇੜੇ ਪਹੁੰਚੀ ਤਾਂ ਮੁੰਡਾ ਉੱਥੇ ਹੀ ਰੁਕ ਗਿਆ। "ਹੁਣ ਤੂੰ ਇੱਥੋਂ ਇਕੱਲੀ ਜਾ ਸਕਦੀ ਏਂ।" ਸੋਨੀਆ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਨਾਲ ਨਹੀਂ ਚੱਲੇਗਾ?" ਉਹ ਮੁਸਕਰਾ ਕੇ ਬੋਲਿਆ, "ਨਹੀਂ, ਮੇਰਾ ਸਥਾਨ ਜੰਗਲ ਏ। ਤੇਰੀ ਦੁਨੀਆ ਇੱਥੇ ਖ਼ਤਮ ਹੁੰਦੀ ਹੈ, ਮੇਰੀ ਉੱਥੋਂ ਸ਼ੁਰੂ ਹੁੰਦੀ ਏ।
ਅਤੇ ਇਹ ਕਹਿ ਕੇ ਉਹ ਵਾਪਸ ਜੰਗਲ ਵੱਲ ਮੁੜ ਗਿਆ। ਜਿਵੇਂ ਹੀ ਉਸ ਨੇ ਦਰੱਖਤਾਂ ਦੇ ਵਿਚਕਾਰ ਕਦਮ ਰੱਖਿਆ, ਉਹ ਇੱਕ ਧੁੰਦ ਵਿੱਚ ਲਿਪਟ ਗਿਆ ਅਤੇ ਪਲ ਵਿੱਚ ਅੱਖਾਂ ਤੋਂ ਓਹਲੇ ਹੋ ਗਿਆ। ਸੋਨੀਆ ਹੈਰਾਨ ਹੋ ਕੇ ਉਸ ਮੰਜ਼ਰ ਨੂੰ ਵੇਖਦੀ ਰਹਿ ਗਈ, ਜਿਵੇਂ ਕੋਈ ਸੁਪਨਾ ਉਸ ਦੀਆਂ ਅੱਖਾਂ ਸਾਹਮਣੇ ਘੁਲ ਗਿਆ ਹੋਵੇ। ਪਰ ਉਸ ਦੇ ਹੱਥ ਵਿੱਚ ਉਹ ਕੀਮਤੀ ਜੜੀ-ਬੂਟੀ ਸੀ, ਜਿਸ ਦੀ ਮਹਿਕ ਹੁਣ ਵੀ ਉਸ ਦੀਆਂ ਸਾਹਾਂ ਵਿੱਚ ਬਸੀ ਹੋਈ ਸੀ। ਜਦੋਂ ਉਹ ਘਰ ਪਹੁੰਚੀ ਤਾਂ ਸਿੱਧਾ ਹਕੀਮ ਜੀ ਕੋਲ ਗਈ। ਜੜੀ-ਬੂਟੀ ਉਹਨਾਂ ਦੇ ਹੱਥ ਵਿੱਚ ਫੜਾਉਂਦਿਆਂ ਬੋਲੀ, "ਇਹ ਉਹੀ ਪੌਦਾ ਏ ਜਿਸ ਬਾਰੇ ਤੁਸੀਂ ਦੱਸਿਆ ਸੀ।" ਹਕੀਮ ਜੀ ਨੇ ਜਿਵੇਂ ਹੀ ਜੜੀ-ਬੂਟੀ ਵੇਖੀ, ਉਹਨਾਂ ਦੀਆਂ ਅੱਖਾਂ ਹੈਰਾਨੀ ਨਾਲ ਚਮਕ ਉੱਠੀਆਂ। "ਸੁਬਹਾਨ ਅੱਲਾਹ, ਬੇਟੀ, ਇਹ ਸੱਚਮੁੱਚ ਉਹੀ ਪੌਦਾ ਏ।" ਉਹ ਖੁਸ਼ੀ ਨਾਲ ਸੋਨੀਆ ਵੱਲ ਦੇਖਦੇ ਹੋਏ ਕਹਿਣ ਲੱਗੇ, "ਤੂੰ ਇਹ ਕਿੱਥੋਂ ਹਾਸਲ ਕੀਤਾ? ਇਹ ਜੜੀ-ਬੂਟੀ ਤਾਂ ਸਾਲਾਂ ਤੋਂ ਲੋਕਾਂ ਦੀਆਂ ਨਜ਼ਰਾਂ ਤੋਂ ਓਹਲੇ ਏ। ਜੋ ਵੀ ਇਸ ਜੰਗਲ ਵਿੱਚ ਇਸ ਨੂੰ ਲੱਭਣ ਗਿਆ, ਖਾਲੀ ਹੱਥ ਮੁੜ ਆਇਆ।" ਸੋਨੀਆ ਨੇ ਹੌਲੀ ਜਿਹੇ ਕਿਹਾ, "ਬਸ ਅੱਲਾਹ ਦਾ ਕਰਮ ਹੋਇਆ।" ਹਕੀਮ ਨੇ ਉਸ ਦੀ ਹਿੰਮਤ ਨੂੰ ਸਰਾਹੁੰਦਿਆਂ ਕਿਹਾ, "ਤੂੰ ਜਿਸ ਹੌਸਲੇ ਅਤੇ ਮੁਹੱਬਤ ਨਾਲ ਆਪਣੀ ਮਾਂ ਲਈ ਇਹ ਪੌਦਾ ਲੱਭ ਲਿਆ, ਉਸ 'ਤੇ ਤੂੰ ਕਾਬਲ-ਏ-ਤਾਰੀਫ਼ ਏਂ। ਇਹ ਨਾ ਸਿਰਫ਼ ਤੇਰੀ ਮਾਂ ਲਈ ਜਿਊਣ ਦਾ ਜ਼ਰੀਆ ਬਣੇਗਾ, ਸਗੋਂ ਹੋਰ ਬਿਮਾਰੀਆਂ ਲਈ ਵੀ ਜ਼ਿੰਦਗੀ ਦੀ ਕਿਰਨ ਹੋ ਸਕਦੀ ਏ।" ਪਰ ਉਹ ਇੱਕ ਪਲ ਲਈ ਰੁਕੇ, ਫਿਰ ਸੰਜੀਦਾ ਲਹਿਜੇ ਵਿੱਚ ਬੋਲੇ, "ਇਸ ਬਾਰੇ ਕਿਸੇ ਨੂੰ ਨਾ ਦੱਸਣਾ ਬਿਹਤਰ ਹੋਵੇਗਾ।" ਸੋਨੀਆ ਨੇ ਹੈਰਾਨੀ ਨਾਲ ਪੁੱਛਿਆ, "ਕਿਉਂ?" ਹਕੀਮ ਨੇ ਹੌਲੀ ਆਵਾਜ਼ ਵਿੱਚ ਦੱਸਿਆ, "ਇਹ ਜੰਗਲ ਆਮ ਜੰਗਲ ਨਹੀਂ। ਪੁਰਾਣੀਆਂ ਕਹਾਣੀਆਂ ਵਿੱਚ ਲਿਖਿਆ ਏ ਕਿ ਇਸ ਜੰਗਲ ਦੇ ਖ਼ਜ਼ਾਨੇ ਦੀ ਹਿਫ਼ਾਜ਼ਤ ਇੱਕ ਕਬੀਲਾ ਕਰਦਾ ਏ, ਅਜਿਹਾ ਕਬੀਲਾ ਜੋ ਇਨਸਾਨ ਨਹੀਂ, ਨਾਗ ਏ। ਕਈ ਵਾਰ ਲੋਕ ਇਸ ਪੌਦੇ ਨੂੰ ਲੱਭਣ ਗਏ, ਪਰ ਵਾਪਸ ਨਹੀਂ ਆਏ। ਸੁਣਿਆ ਏ ਕਿ ਜੋ ਵੀ ਇਸ ਖ਼ਜ਼ਾਨੇ ਨੂੰ ਹਾਸਲ ਕਰਨਾ ਚਾਹੁੰਦਾ ਏ, ਉਸ ਨੂੰ ਉਹਨਾਂ ਧਾਰੀਆਂ ਵਾਲੇ ਨਾਗਾਂ ਦਾ ਸਾਹਮਣਾ ਕਰਨਾ ਪੈਂਦਾ ਏ।" ਸੋਨੀਆ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਉਹ ਕੁਝ ਕਹਿਣਾ ਚਾਹੁੰਦੀ ਸੀ, ਕੁਝ ਪੁੱਛਣਾ ਚਾਹੁੰਦੀ ਸੀ, ਪਰ ਫਿਰ ਰੁਕ ਗਈ। ਉਸ ਨੂੰ ਉਹ ਹਰੀਆਂ ਅੱਖਾਂ ਵਾਲਾ ਮੁੰਡਾ ਯਾਦ ਆਇਆ, ਬੇਹੱਦ ਖੂਬਸੂਰਤ, ਚੁੱਪਚਾਪ ਅਤੇ ਰਹੱਸਮਈ। ਕੀ ਉਹ ਵੀ? ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਪਰ ਉਸਨੇ ਕੁਝ ਨਾ ਕਿਹਾ, ਬਸ ਚੁੱਪਚਾਪ ਸਿਰ ਝੁਕਾ ਲਿਆ। ਹਕੀਮ ਜੀ ਦਵਾਈ ਬਣਾਉਣ ਵਿੱਚ ਮਸਰੂਫ਼ ਹੋ ਗਏ ਅਤੇ ਸੋਨੀਆ ਆਪਣੇ ਘਰ ਵੱਲ ਮੁੜਨ ਲੱਗੀ। ਹੁਣ ਉਸ ਦੇ ਦਿਲ ਵਿੱਚ ਦੋ ਗੱਲਾਂ ਸਨ, ਇੱਕ ਆਪਣੀ ਮਾਂ ਦੀ ਸਿਹਤ ਅਤੇ ਦੂਜਾ ਉਹ ਮੁੰਡਾ, ਜਿਸ ਨਾਲ ਉਸਨੇ ਵਾਅਦਾ ਕੀਤਾ ਸੀ ਕਿ ਉਹ ਦੁਬਾਰਾ ਮਿਲਣ ਜ਼ਰੂਰ ਆਵੇਗੀ। ਅਗਲੇ ਦਿਨ ਹਕੀਮ ਨੇ ਸੋਨੀਆ ਦੀ ਮਾਂ ਦੇ ਇਲਾਜ ਲਈ ਦਵਾਈ ਤਿਆਰ ਕਰ ਦਿੱਤੀ। ਦਵਾਈ ਦੇ ਕੁਝ ਵਾਰ ਵਰਤੋਂ ਨਾਲ ਮਾਂ ਦੀ ਸਿਹਤ ਕੁਝ ਬਿਹਤਰ ਹੋ ਗਈ ਸੀ, ਪਰ ਹੁਣ ਘਰ ਦੀ ਹਾਲਤ ਹੋਰ ਵੀ ਖਰਾਬ ਹੋ ਰਹੀ ਸੀ। ਗਰੀਬੀ ਦਾ ਇਹ ਆਲਮ ਸੀ ਕਿ ਖਾਣ ਨੂੰ ਕੁਝ ਨਹੀਂ ਸੀ, ਪੈਸੇ ਖ਼ਤਮ ਹੋ ਚੁੱਕੇ ਸਨ। ਸੋਨੀਆ ਸੋਚਣ ਲੱਗੀ ਕਿ ਉਹ ਦੁਬਾਰਾ ਜੰਗਲ ਜਾਵੇ ਅਤੇ ਲੱਕੜੀਆਂ ਇਕੱਠੀਆਂ ਕਰੇ ਤਾਂ ਜੋ ਸ਼ਹਿਰ ਤੋਂ ਆਉਣ ਵਾਲਾ ਵਪਾਰੀ, ਜੋ ਹਫ਼ਤੇ ਵਿੱਚ ਇੱਕ ਵਾਰ ਆਉਂਦਾ ਸੀ, ਉਹਨਾਂ ਲੱਕੜੀਆਂ ਦੇ ਬਦਲੇ ਉਸ ਨੂੰ ਕੁਝ ਪੈਸੇ ਦੇ ਸਕੇ।
ਸੋਨੀਆ ਨੇ ਜਿਵੇਂ ਹੀ ਲੱਕੜੀਆਂ ਇਕੱਠੀਆਂ ਕੀਤੀਆਂ ਅਤੇ ਉਹਨਾਂ ਨੂੰ ਚੁੱਕਣ ਲਈ ਝੁਕੀ, ਅਚਾਨਕ ਕਿਸੇ ਨੇ ਉਹ ਲੱਕੜੀਆਂ ਚੁੱਕ ਕੇ ਆਪਣੇ ਮੋਢੇ 'ਤੇ ਰੱਖ ਲਈਆਂ। ਸੋਨੀਆ ਨੇ ਹੈਰਾਨੀ ਨਾਲ ਵੇਖਿਆ, ਉਹੀ ਹਰੀਆਂ ਅੱਖਾਂ ਵਾਲਾ ਖੂਬਸੂਰਤ ਮੁੰਡਾ ਉਸ ਦੇ ਸਾਹਮਣੇ ਖੜ੍ਹਾ ਸੀ। ਸੋਨੀਆ ਨੇ ਉਸ ਨੂੰ ਵੇਖ ਕੇ ਮੁਸਕਰਾ ਦਿੱਤਾ। ਉਹ ਮੁੰਡਾ ਬੋਲਿਆ, "ਮੈਂ ਹਾਂ ਨਾ ਤੇਰੀ ਮਦਦ ਲਈ, ਪਰੇਸ਼ਾਨ ਕਿਉਂ ਹੁੰਦੀ ਏ?" ਸੋਨੀਆ ਨੇ ਉਸ ਨੂੰ ਦੱਸਿਆ ਕਿ ਉਸ ਦੀ ਦਿੱਤੀ ਜੜੀ-ਬੂਟੀ ਨਾਲ ਉਸ ਦੀ ਮਾਂ ਦੀ ਹਾਲਤ ਕਾਫ਼ੀ ਬਿਹਤਰ ਹੋ ਗਈ ਏ। ਮੁੰਡਾ ਉਸ ਨੂੰ ਵੇਖ ਕੇ ਮੁਸਕਰਾਇਆ ਅਤੇ ਕਿਹਾ, "ਜਦੋਂ ਤੱਕ ਤੈਨੂੰ ਮੇਰੀ ਲੋੜ ਹੋਵੇਗੀ, ਮੈਂ ਤੇਰੀ ਮਦਦ ਕਰਦਾ ਰਹਾਂਗਾ।" ਇਸ ਤਰ੍ਹਾਂ ਹੀ ਦਿਨ ਗੁਜ਼ਰਦੇ ਗਏ। ਉਹ ਮੁੰਡਾ ਅਕਸਰ ਸੋਨੀਆ ਦੀਆਂ ਲੱਕੜੀਆਂ ਉਸ ਦੇ ਘਰ ਤੱਕ ਪਹੁੰਚਾ ਦਿੰਦਾ। ਵਪਾਰੀ ਹੁਣ ਉਸ ਨੂੰ ਹਜ਼ਾਰਾਂ ਰੁਪਏ ਦੇਣ ਲੱਗਾ ਸੀ। ਘਰ ਦੇ ਹਾਲਾਤ ਬਿਹਤਰ ਹੋ ਰਹੇ ਸਨ ਅਤੇ ਸੋਨੀਆ ਦੇ ਦਿਲ ਵਿੱਚ ਉਸ ਮੁੰਡੇ ਲਈ ਜਜ਼ਬਾਤ ਉੱਭਰਨ ਲੱਗੇ ਸਨ। ਉਹ ਅਕਸਰ ਉਸ ਦਾ ਇੰਤਜ਼ਾਰ ਕਰਦੀ, ਉਸ ਦੇ ਮਿਲਣ 'ਤੇ ਚਿਹਰਾ ਖੁਸ਼ੀ ਨਾਲ ਖਿੜ ਉੱਠਦਾ। ਇੱਕ ਦਿਨ ਸੋਨੀਆ ਨੇ ਆਪਣੀ ਸਹੇਲੀ ਨਾਦੀਆ ਨਾਲ ਆਪਣੀ ਮੁਹੱਬਤ ਦਾ ਜ਼ਿਕਰ ਕੀਤਾ। ਨਾਦੀਆ ਹੈਰਾਨ ਰਹਿ ਗਈ। ਸੋਨੀਆ ਨੇ ਦੱਸਿਆ ਕਿ ਉਹ ਮੁੰਡਾ ਜੰਗਲ ਵਿੱਚ ਉਸ ਨਾਲ ਰੋਜ਼ ਮਿਲਦਾ ਏ ਅਤੇ ਉਸ ਦੀਆਂ ਅੱਖਾਂ ਵੀ ਉਸ ਵਾਂਗ ਗਹਿਰੀਆਂ ਹਰੀਆਂ ਨੇ। ਨਾਦੀਆ ਨੇ ਉਸ ਨਾਲ ਮੁਲਾਕਾਤ ਦੀ ਖ਼ਵਾਹਿਸ਼ ਜ਼ਾਹਰ ਕੀਤੀ। ਅਗਲੇ ਦਿਨ ਸੋਨੀਆ ਨਾਦੀਆ ਨੂੰ ਜੰਗਲ ਲੈ ਗਈ, ਪਰ ਮੁੰਡਾ ਨਹੀਂ ਆਇਆ। ਨਾਦੀਆ ਨੇ ਸ਼ਿਕਾਇਤ ਕੀਤੀ ਕਿ ਉਹ ਤਾਂ ਕਹਿੰਦੀ ਸੀ ਕਿ ਉਹ ਰੋਜ਼ ਆਉਂਦਾ ਏ, ਅੱਜ ਕਿੱਥੇ ਗਿਆ? ਦੋਵੇਂ ਮਾਯੂਸ ਹੋ ਕੇ ਵਾਪਸ ਜਾਣ ਲੱਗੀਆਂ ਕਿ ਝਾੜੀਆਂ ਵਿੱਚ ਅਚਾਨਕ ਸਰਸਰਾਹਟ ਹੋਈ। ਨਾਦੀਆ ਚੀਕ ਪਈ, "ਸੋਨੀਆ, ਜਲਦੀ ਭੱਜ, ਉੱਥੇ ਇੱਕ ਬਹੁਤ ਮੋਟਾ ਨਾਗ ਲੁਕਿਆ ਹੋਇਆ ਏ।" ਦੋਵੇਂ ਡਰ ਦੇ ਮਾਰੇ ਦੌੜਦੀਆਂ ਹੋਈਆਂ ਘਰ ਪਹੁੰਚੀਆਂ ਅਤੇ ਸ਼ਾਮ ਦਰਵਾਜ਼ੇ 'ਤੇ ਦਸਤਕ ਹੋਈ। ਸੋਨੀਆ ਨੇ ਦਰਵਾਜ਼ਾ ਖੋਲ੍ਹਿਆ, ਪਰ ਕੋਈ ਨਹੀਂ ਸੀ। ਸੋਚਣ ਵਾਲੀ ਗੱਲ ਇਹ ਸੀ ਕਿ ਜੋ ਲੱਕੜੀਆਂ ਉਹ ਜੰਗਲ ਵਿੱਚ ਛੱਡ ਆਈ ਸੀ, ਉਹ ਸਾਰੀਆਂ ਦਰਵਾਜ਼ੇ ਦੇ ਬਾਹਰ ਰੱਖੀਆਂ ਸਨ। ਅਗਲੇ ਦਿਨ ਸੋਨੀਆ ਦੁਬਾਰਾ ਇਕੱਲੀ ਜੰਗਲ ਗਈ। ਕੁਝ ਦੇਰ ਬਾਅਦ ਉਹੀ ਹਰੀਆਂ ਅੱਖਾਂ ਵਾਲਾ ਮੁੰਡਾ ਆ ਗਿਆ। ਸੋਨੀਆ ਖ਼ਫ਼ਾ ਹੋ ਕੇ ਬੋਲੀ, "ਕੱਲ੍ਹ ਜਦੋਂ ਮੈਂ ਨਾਦੀਆ ਨੂੰ ਲੈ ਕੇ ਆਈ ਸੀ, ਤੂੰ ਕਿਉਂ ਨਹੀਂ ਆਇਆ?" ਮੁੰਡਾ ਮੁਸਕਰਾ ਕੇ ਬੋਲਿਆ, "ਮੈਂ ਮਜਬੂਰ ਸੀ, ਉਸੇ ਵਿੱਚ ਭਲਾਈ ਸੀ।" ਫਿਰ ਉਸਨੇ ਸੋਨੀਆ ਨੂੰ ਇੱਕ ਕੀਮਤੀ ਹੀਰੇ ਦਾ ਹਾਰ ਦਿੱਤਾ। ਸੋਨੀਆ ਹੈਰਤ ਵਿੱਚ ਪੈ ਗਈ। ਉਹ ਬੋਲੀ, "ਇੰਨਾ ਕੀਮਤੀ ਹਾਰ ਮੇਰੇ ਲਈ?" ਮੁੰਡੇ ਨੇ ਇੱਕ ਗਹਿਰੀ ਸਾਹ ਲੈ ਕੇ ਕਿਹਾ, "ਇਹ ਤੇਰੇ ਪਿਓ ਦੇ ਅਹਿਸਾਨ ਦਾ ਬਦਲਾ ਹੈ। ਤੇਰਾ ਪਿਓ ਇੱਕ ਸਪੇਰਾ ਸੀ, ਜਿਸ ਨੇ ਮੈਨੂੰ ਪਾਲਿਆ ਜਦੋਂ ਮੈਂ ਇੱਕ ਬੱਚਾ ਸੀ। ਪਰ ਮੈਂ ਇਨਸਾਨ ਨਹੀਂ ਸੀ, ਮੈਂ ਇੱਕ ਇੱਛਾਧਾਰੀ ਨਾਗ ਦਾ ਬੱਚਾ ਸੀ। ਤੇਰੇ ਪਿਓ ਨੇ ਮੈਨੂੰ ਵੱਡਾ ਕਰਕੇ ਜੰਗਲ ਵਿੱਚ ਆਜ਼ਾਦ ਕੀਤਾ ਸੀ।
ਅੱਜ ਜਦੋਂ ਮੈਂ ਇੱਕ ਤਾਕਤਵਰ ਨਾਗ ਬਣ ਚੁੱਕਾ ਹਾਂ ਤਾਂ ਉਸ ਦਾ ਸ਼ੁਕਰੀਆ ਅਦਾ ਕਰਨ ਆਇਆ ਹਾਂ। ਅਫ਼ਸੋਸ ਤੇਰੇ ਪਿਓ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਜਦੋਂ ਮੈਨੂੰ ਪਤਾ ਲੱਗਾ ਕਿ ਉਹਨਾਂ ਦੀ ਇੱਕ ਧੀ ਏ ਜਿਸ ਦੀਆਂ ਅੱਖਾਂ ਵੀ ਹਰੀਆਂ ਨੇ, ਤਾਂ ਮੈਂ ਤੇਰੇ ਨਾਲ ਮਿਲਣ ਚਲਿਆ ਆਇਆ। ਇਹ ਕਹਿ ਕੇ ਉਹ ਮੁੰਡਾ ਹੌਲੀ-ਹੌਲੀ ਆਪਣੀ ਅਸਲੀ ਸ਼ਕਲ ਵਿੱਚ ਬਦਲਣ ਲੱਗਾ। ਸੋਨੀਆ ਨੇ ਆਪਣੀਆਂ ਅੱਖਾਂ ਸਾਹਮਣੇ ਉਸ ਨੂੰ ਇੱਕ ਤਾਕਤਵਰ ਇੱਛਾਧਾਰੀ ਨਾਗ ਵਿੱਚ ਤਬਦੀਲ ਹੁੰਦਾ ਵੇਖਿਆ, ਜੋ ਫਿਰ ਝਾੜੀਆਂ ਵਿੱਚ ਗੁਆਚ ਗਿਆ। ਸੋਨੀਆ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਆਪਣੀ ਮੁਹੱਬਤ ਦਾ ਇਜ਼ਹਾਰ ਵੀ ਨਾ ਕਰ ਸਕੀ ਅਤੇ ਹੁਣ ਜਾਣ ਗਈ ਸੀ ਕਿ ਜਿਸ ਨਾਲ ਉਹ ਮੁਹੱਬਤ ਕਰ ਬੈਠੀ ਸੀ, ਉਹ ਇਨਸਾਨ ਨਹੀਂ ਸੀ, ਸਗੋਂ ਇੱਕ ਨਾਗ ਸੀ, ਇੱਕ ਛੋਟਾ ਨਾਗ।